ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਨਦੀਪ ਹੈ ਜੀ।
ਇਹ ਕਬੱਡੀ ਦੇ ਵਿੱਚ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ?
ਡਮਰੂ ਕਹਿੰਦੇ ਆ ਜੀ ਉੱਧਰ ਡਮਰੂ।
ਡਮਰੂ ਕਹਿੰਦੇ ਆ।
ਹਾਂਜੀ।
ਕਿਹੜਾ ਨਗਰ ਹੈ ਆਪਣਾ?
JABBOWAL ਨਗਰ ਹੈ ਜੀ।
ਪਿੰਡ JABBOWAL ਨਗਰ ਹੈ।
ਹਾਂਜੀ।
ਕਿੰਨੇ ਕੁ ਸਾਲ ਤੋਂ ਕਬੱਡੀ ਖੇਡਦੇ ਹੋ?
ਭਾਅ ਜੀ ਮੈਨੂੰ ਹੋ ਗਿਆ 10 ਸਾਲ ਹੋ ਗਏ।
10 ਸਾਲ ਤੋਂ ਕਬੱਡੀ ਖੇਡਦੇ।
ਹਾਂਜੀ, ਵਿੱਚ ਵਿੱਚ ਗੈਪ ਵੀ ਪਿਆ, ਸੱਟ ਲੱਗੀ, ਹੁਣ 2 ਸਾਲ ਦਾ ਗੈਪ ਪੈ ਗਿਆ ਭਾਅ ਜੀ।
ਜੀ ਜੀ।
ਅਤੇ ਹੁਣ ਐਤਕੀ ਫੇਰ ਸਟਾਰਟ ਕੀਤੀ ਆ ਭਾਅ ਜੀ।
ਕਿਹਨਾਂ ਸਾਥੀਆਂ ਦੇ ਨਾਲ ਕਬੱਡੀ ਖੇਡੀ?
ਭਾਅ ਜੀ ਮੈਂ ਪਿੰਡ ਦਿਆਂ ਨਾਲ ਵੀ ਖੇਡੀ ਭਾਅ ਜੀ, ਬਾਹਰਲੀਆਂ ਟੀਮਾਂ 'ਚ ਵੀ ਖੇਡੀ ਆ।
ਜੀ ਜੀ ਜੀ
ਜਿੱਦਾਂ ਜਿੱਦਾਂ ਵੱਡੀਆਂ ਟੀਮਾਂ ਦੇ ਵਿੱਚ ਮੌਕਾ ਮਿਲਦਾ ਰਿਹਾ ਅਤੇ ਵੱਡੀਆਂ ਟੀਮਾਂ ਦੇ ਵਿੱਚ ਵੀ ਖੇਡਿਆ ਭਾਅ ਜੀ।
ਜੀ। ਕਬੱਡੀ ਦੇ ਵਿੱਚ ਇੱਕ ਰੇਡ ਪਾਉਂਦੇ ਆ, ਇੱਕ ਜੱਫੇ ਪਾਉਂਦੇ ਆ। ਤੁਹਾਡੀ ਜਿਹੜੀ ਸੇਵਾ ਹੈਗੀ ਆ ਗਰਾਊਂਡ ਦੇ ਵਿੱਚ ਕਿਸ ਪਾਸੇ ਲੱਗਦੀ ਆ?
ਮੈਂ ਜਾਫੀ ਹਾਂ ਜੀ।
ਜੱਫੇ ਲਾਉਣ ਦੇ ਵਿੱਚ ਲੱਗਦੀ।
ਹਾਂਜੀ ਹਾਂਜੀ।
ਕਿੰਨਾ ਕੁ ਸ਼ੌਂਕ ਹੈ ਕਬੱਡੀ ਦਾ?
ਬਹੁਤ ਆ ਭਾਅ ਜੀ, ਕਬੱਡੀ ਕਰਕੇ ਹੀ ਆ ਜੀ ਭਾਅ ਜੀ ਤੁਰੇ ਫਿਰਦੇ, ਨਹੀਂ ਤਾਂ ਹੁਣ ਨੂੰ ਕਿਤੇ ਕੰਮ ਕਾਰ 'ਤੇ ਲੱਗ ਜਾਣਾ ਸੀ।
ਜੀ
ਇਹ ਕਬੱਡੀ ਸ਼ੌਂਕ ਇੱਦਾਂ ਦਾ ਭਾਅ ਜੀ, ਨਾ ਛੱਡ ਹੁੰਦੀ ਆ ਇਹ ਭਾਅ ਜੀ, ਬਸ ਜੋ ਵੀ ਹੈਗਾ ਇਹੀ ਆ ਭਾਅ ਜੀ ਹੁਣ ਸਰ।
ਜੀ ਜੀ। ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਪਹਿਲਵਾਨਾਂ ਦਾ ਸੋਚਣਾ, ਜਿਹੜੇ ਵਧੀਆ ਖੇਡਦੇ ਆ।
ਹਾਂਜੀ ਭਾਅ ਜੀ। ਹਾਂਜੀ।
ਜਿੱਦਾਂ ਤੁਸੀਂ ਦੱਸਿਆ ਕਿ ਕਿਸੇ ਹੋਰ ਪਾਸੇ ਧਿਆਨ ਵੀ ਨਹੀਂ ਲੱਗਦਾ ਹੈਗਾ।
ਹਾਂਜੀ।
ਗੌਰਮੈਂਟ ਨੂੰ ਵੀ ਚਾਹੀਦਾ ਕਿ ਜਿਹੜੇ ਖਿਡਾਰੀ ਹੈ ਉਹਨਾਂ ਦਾ ਵੱਧ ਤੋਂ ਵੱਧ ਪਹਿਲ ਦੇ ਆਧਾਰ 'ਤੇ ਸੋਚਿਆ ਜਾਵੇ।
ਹਾਂਜੀ ਭਾਅ ਜੀ, ਇਹ ਆਪਣੀ ਸਟੇਟ 'ਚ ਹੀ ਆ ਭਾਅ ਜੀ, ਹਰਿਆਣੇ 'ਚ ਦੇਖ ਲਓ ਤੁਸੀਂ ਕਿੱਦਾਂ ਭਲਵਾਨੀ ਆ ਚਾਹੇ ਕਬੱਡੀ ਆ।
ਜੀ
ਇਹਨੂੰ ਬਹੁਤ ਭਾਅ ਜੀ, ਜਿੱਦਾਂ ਕੋਈ ਵੀ ਆ ਭਲਵਾਨੀ ਆ ਕਬੱਡੀ, ਉਹਨਾਂ ਨੂੰ ਨੌਕਰੀ ਹੈਗੀ ਆ, ਜਾਂ ਕੋਈ ਬੰਦਾ ਬਾਹਰ ਗੌਰਮੈਂਟ ਦੀ ਸਪੋਰਟ ਨਾਲ ਹੀ ਭਾਅ ਜੀ ਬੰਦਾ ਉੱਪਰ ਜਾਂਦਾ, ਸਪੋਰਟ ਹੋਵੇ ਪਲੇਅਰ ਨੂੰ ਤਾਂ ਬਹੁਤ ਆ ਭਾਅ ਜੀ।
ਜੀ ਜੀ
ਕਿਉਂਕਿ ਇਹ ਗੇਮਾਂ ਇੱਦਾਂ ਦੀਆਂ ਪੂਰਾ ਨਹੀਂ ਪੂਰਾ ਟਾਈਮ ਨਹੀਂ ਖੇਡ ਹੁੰਦੀਆਂ, ਥੋੜ੍ਹਾ ਟਾਈਮ ਹੀ ਖੇਡ ਹੁੰਦੀਆਂ, ਜਿੰਨਾ ਚਿਰ ਬੰਦੇ ਦੇ ਅੰਗ ਪੈਰ ਚੱਲਦੇ ਆ ਉਨਾ ਟਾਈਮ ਹੀ ਖੇਡ ਹੁੰਦੀਆਂ ਭਾਅ ਜੀ।
ਜੀ ਜੀ।
ਬਾਅਦ ਦੇ ਵਿੱਚ ਵੀ ਬੰਦੇ ਦਾ ਕੋਈ ਨਾ ਕੋਈ ਸਰਕਲ ਹੋਣਾ ਚਾਹੀਦਾ।
ਜ਼ਰੂਰੀ ਆ, ਕਿਉਂਕਿ ਕਬੱਡੀ ਜਿਹੜੀ ਆ ਇਹ ਤਾਂ ਜ਼ੋਰ ਦੀ ਖੇਡ ਹੈ, ਕਿਉਂਕਿ ਜ਼ੋਰ ਅਫਸਰ ਜਵਾਨੀ ਹੈ, ਬਿਰਧਪਨ ਹੈਗਾ, ਤੇ ਪਹਿਲਵਾਨਾਂ ਦਾ ਕੁਛ ਸੋਚਣਾ ਚਾਹੀਦਾ ਖਿਡਾਰੀਆਂ ਦਾ ਕੋਈ ਵੱਡੇ ਪੱਧਰ ਦੇ ਉੱਪਰ।
ਹਾਂਜੀ। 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 ਹਾਂਜੀ ਭਾਅ ਜੀ, ਕਦੇ ਵੀ ਪਲੇਅਰ ਨਾਲ ਧੱਕਾ ਹੋ ਸਕਦਾ, ਕਦੀ ਸੱਟ ਲੱਗ ਜਾਵੇ ਜਾਂ ਕੁਛ ਵੀ ਹੋ ਸਕਦਾ ਭਾਅ ਜੀ।
ਜੀ ਲੱਗ ਸਕਦਾ। ਜੀ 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 ਜੀ
ਉਹ ਤੋਂ ਬਾਅਦ ਜਿਹੜਾ ਆ ਵੀ ਪਲੇਅਰ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਔਖੀ ਆ ਭਾਅ ਜੀ।
ਜੀ
ਉਹਨੇ ਕੁਛ ਜੋੜਿਆ ਹੋਊਗਾ, ਉਹਨੂੰ ਕੋਈ ਕੰਮ ਹੋਊਗਾ ਤਾਂ ਆਪਣੀ ਲਾਈਫ ਵਧੀਆ ਕੱਢ ਸਕਦਾ।
ਜੀ ਜੀ
ਇੱਥੇ ਤੱਕ ਸਾਡੀ ਸੋਚਣੀ ਆ ਵੀ ਬਾਅਦ ਵਿੱਚ ਪਲੇਅਰ ਨਾਲ ਕੋਈ ਨਹੀਂ ਖੜ੍ਹਦਾ, ਆਪਣਾ ਆਪ ਹੀ ਖੜ੍ਹਾ ਕਰਨਾ ਪੈਂਦਾ ਭਾਅ ਜੀ।
ਜੀ। ਕੀ ਮੈਸੇਜ ਦੇਣਾ ਚਾਹੁੰਦੇ ਜਿੰਨੇ ਸਾਥੀ ਵੇਖਦੇ ਆ, ਜਿੰਨੇ ਜਵਾਨ ਸਾਡੇ ਵੀਰੇ ਜੁੜੇ ਹੋਏ ਆ?
ਮੈਸੇਜ ਇਹੀ ਆ ਭਾਅ ਜੀ, ਮੈਸੇਜ ਇਹੀ ਆ ਭਾਅ ਜੀ, ਗੇਮਾਂ ਨੂੰ ਪਿਆਰ ਕਰੋ, ਖੇਡੋ, ਕੋਈ ਵੀ ਗੇਮ ਕਰੋ, ਬਸ ਨਸ਼ੇ ਪੱਤੇ ਤੋਂ ਬਚੋ ਭਾਅ ਜੀ, ਇਹੀ ਆ।
ਜੀ ਜੀ ਜੀ।
ਛੋਟੇ ਛੋਟੇ ਬੱਚੇ ਆ ਜਿਹੜੇ ਹੁਣ ਮੋਬਾਇਲਾਂ ਨਾਲ ਜੁੜੇ ਹੋਏ, ਇਹ ਵੀ ਬਿਮਾਰੀ ਆ ਇੱਕ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਆ ਜੀ, ਪਲੇਅਰਾਂ ਦੀ ਸਪੋਰਟ ਕਰੇ ਜੀ।
ਸੋ ਕਿਉਂਕਿ ਜ਼ਰੂਰੀ ਵੀ ਬਹੁਤ ਹੈ ਪਹਿਲਵਾਨ।
ਹਾਂਜੀ ਹਾਂਜੀ, ਪਲੇਅਰਾਂ ਹਾਂਜੀ।
ਦੇਖੋ ਇਹ ਖੁਰਾਕ ਨਹੀਂ ਪੂਰੀ ਹੁੰਦੀ, ਕਿਉਂਕਿ ਖੁਰਾਕ ਬਹੁਤ ਜ਼ਿਆਦਾ ਆ।
ਇਹ ਹਾਂਜੀ ਇਹ ਹਾਂਜੀ, ਇਹ ਜਿਹੜਾ ਜੀ ਜਦ ਪਲੇਅਰੀ ਕਬੱਡੀ ਹੋ ਗਈ ਜੀ, ਭਲਵਾਨੀ ਹੋ ਗਈ, ਬੰਦਾ ਗਰੀਬ ਹੀ ਕਰਦਾ, ਗਰੀਬ ਹੀ ਖੇਡਦਾ ਜੀ।
ਜੀ ਜੀ। ਵਾਹ ਜੀ ਵਾਹ, ਸ਼ੌਂਕ ਦਾ ਖੇਡ ਹੈ ਜੀ।
ਹਾਂਜੀ। ਜਿਹੜਾ ਬੰਦੇ ਕੋਲ ਪੈਸੇ ਉਹ ਕਹਿੰਦਾ ਕਿੱਥੇ ਇੱਥੇ ਮਿੱਟੀ 'ਚ ਮੂੰਹ ਮਾਰੀਏ ਅਸੀਂ।
ਵਾਹ ਜੀ ਵਾਹ।
ਹਾਂਜੀ, ਇਹ ਬੰਦੇ ਇਹ ਜਿਹੜੀ ਗਰੀਬਾਂ ਦੀ ਆ ਜੀ, ਇਹ ਗਰੀਬੀ ਕੱਢਣ ਲਈ ਇਹਨੂੰ ਖੇਡਦੇ ਆ ਜੀ।
ਜੀ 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 ਜੀ। ਅੱਛਾ, ਗਰੀਬੀ ਨੂੰ ਦੂਰ ਕਰਨ ਦੇ ਲਈ ਖਿਡਾਰੀ ਜ਼ੋਰ ਮਾਰਦਾ, ਪਰ ਉਹਦੀ ਸੁਣਾਈ ਨਹੀਂ ਹੋ ਰਹੀ ਹੈ ਨਾ।
ਹਾਂਜੀ ਹਾਂਜੀ। ਨਹੀਂ ਭਾਜੀ, ਬਿਲਕੁਲ ਨਹੀਂ। ਜਦ ਤੱਕ ਸਰਕਾਰ ਨਹੀਂ ਸਾਥ ਦਿੰਦੀ ਭਾਜੀ, ਉਦੋਂ ਤੱਕ ਕੁਛ ਨਹੀਂ ਹੈਗਾ।
ਅੱਜ ਕਿਸ ਤਰ੍ਹਾਂ ਲੱਗਦਾ, ਅੱਜ ਰਿਸ਼ਪਾਲ ਸਿੰਘ ਜੀ ਇੱਥੇ ਬਕਾਇਦਾ ਆਪਣਾ ਜਨਮ ਦਿਨ ਸਾਂਝਾ ਕਰਨ ਲੱਗੇ ਹੈਗੇ ਆ, ਉਹ ਵੀ ਇਹ ਖਿਡਾਰੀਆਂ ਦੇ ਨਾਲ?
ਬਹੁਤ ਵਧੀਆ ਭਾਜੀ, ਬਹੁਤ ਭਾਜੀ, ਭਾਜੀ ਦੀ ਬਹੁਤ ਸਪੋਰਟ ਹੋਇਆ ਭਾਜੀ। ਨਹੀਂ ਤਾਂ ਹਰ ਕੋਈ ਬੰਦਾ ਸੋਚਦਾ ਅਸੀਂ ਕੀ ਲੈਣਾ, ਖੇਡਣਾ ਇਹਨਾਂ ਨੇ ਆਪਣੇ ਲਈ ਖੇਡਣਾ, ਕਿਉਂਕਿ ਭਾਜੀ ਨੇ ਕੋਲੋਂ ਪੈਸੇ ਖਰਚ ਕਰਕੇ ਸਾਡੀ ਟੀਮ ਐਂਟਰ ਕਰਾਈ ਹੈ, ਸਾਨੂੰ ਵਰਦੀਆਂ ਬਣਾ ਕੇ ਦਿੱਤੀਆਂ, ਬਾਹਰਲੇ ਪਲੇਅਰ ਦੋ ਤਿੰਨ ਕੀਤੇ, ਉਹਨਾਂ ਨੂੰ ਖਰਚਾ ਪਾਣੀ ਦਿੱਤਾ।
ਜੀ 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 ਜੀ।
ਨਹੀਂ ਤਾਂ ਭਾਜੀ ਕੌਣ ਕਰਦਾ? ਹਰੇਕ ਕੋਈ ਸੋਚਦਾ ਕਿ ਮੈਂ ਕੀ ਲੈਣਾ, ਮੈਨੂੰ ਕਿਹੜਾ ਇਹਨਾਂ ਦੀ ਕਮਾਈ ਆਉਣੀ।
ਕਿਉਂਕਿ ਰਿਸ਼ਪਾਲ ਜੀ ਕਹਿੰਦੇ ਕਿ ਤੁਹਾਡਾ ਵੀ ਬਹੁਤ ਵੱਡਾ ਉਤਸ਼ਾਹ ਹੈਗਾ ਆ, ਉਹਨਾਂ ਦੀ ਇੱਛਾ ਜਿਹੜੀ ਆ ਉਹ ਤੁਸੀਂ ਪੂਰੀ ਕਰ ਦਿੱਤੀ ਹੈਗੀ।
ਹਾਂਜੀ ਹਾਂਜੀ ਭਾਜੀ, ਭਾਜੀ ਦੇ ਨਾਲ ਆ ਅਸੀਂ ਬਿਲਕੁਲ। ਭਾਜੀ ਜਿੱਦਾਂ ਅਸੀਂ ਤਾਂ ਭਾਜੀ ਕਰਕੇ ਆ, ਜੇ ਭਾਜੀ ਸਾਨੂੰ ਸਪੋਰਟ ਕਰਦੇ, ਅਸੀਂ ਭਾਜੀ ਦੇ ਨਾਲ ਆ ਬਿਲਕੁਲ।
ਜੀ ਜੀ
ਇਹੀ ਆ ਵੀ ਭਾਜੀ ਨੇ ਸਾਡਾ ਸਾਥ, ਭਾਜੀ ਨੂੰ ਇੱਕ ਸ਼ੌਂਕ ਬਹੁਤ ਹੈ ਇਸ ਚੀਜ਼ ਦਾ, ਸ਼ੌਂਕ ਕਰਕੇ ਹੀ ਹੁੰਦਾ ਭਾਜੀ, ਨਹੀਂ ਤਾਂ ਕੋਈ ਨਹੀਂ ਕਰਦਾ ਕਿਸੇ ਲਈ।
ਜੀ ਜੀ ਜੀ। ਸ਼ੌਂਕ ਹੈ।
ਭਾਜੀ ਨੇ ਲਾ ਕੇ ਖਿਡਾਉਣਾ ਪਲੇਅਰਾਂ ਨੂੰ, ਸਾਰਾ ਕੁਛ ਕਰਨਾ, ਸਾਰੀ ਟੈਨਸ਼ਨ, ਸਾਰੀ ਜ਼ਿੰਮੇਵਾਰੀ ਭਾਜੀ।
ਜੀ ਜੀ ਜੀ। ਜ਼ਿੰਮੇਵਾਰੀ ਬਹੁਤ ਹੈ ਜੀ, ਜ਼ਿੰਮੇਵਾਰੀ ਬਹੁਤ।
ਭਾਜੀ ਨਾਲ ਖੜ੍ਹੇ ਆ ਭਾਜੀ, ਅੱਗੇ ਕੋਈ ਨਹੀਂ ਇੱਦਾਂ। ਹਾਂਜੀ, ਅੱਗੇ ਬਹੁਤ ਬਣੇ ਆ, ਪਰ ਕਿਸੇ ਨੇ ਕਦੀ ਇੱਦਾਂ ਸਾਥ ਨਹੀਂ ਦਿੱਤਾ ਜਿੱਦਾਂ ਭਾਜੀ ਦਿਲੋਂ ਚੱਲਿਆ ਭਾਜੀ, ਪਲੇਅਰਾਂ ਲਈ ਚੱਲਿਆ ਭਾਜੀ।
ਜੀ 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 ਜੀ। ਬਹੁਤ ਬਹੁਤ ਵਧੀਆ, ਬੜਾ ਅੱਛਾ ਲੱਗਿਆ। ਇਹ ਬਹੁਤ ਪਿੰਡ JABBOWAL ਦੇ ਉਹ ਖਿਡਾਰੀ ਆ ਜਿਨ੍ਹਾਂ ਨੂੰ ਡਮਰੂ ਨਾਮ ਦੇ ਨਾਲ ਜਾਣਿਆ ਜਾਂਦਾ, ਤੇ ਇਹ ਗਰਾਊਂਡ ਦੇ ਵਿੱਚ ਗੱਲ ਸੱਚ ਕਹੀ ਜਾਂਦੀ ਹੈ ਕਿ ਜਿੱਥੇ ਇਹਨਾਂ ਦਾ ਜੱਫਾ ਕੋਈ ਸੂਰਮਾ ਹੀ ਛੁਡਾ ਸਕਦਾ, ਤੇ ਤਾੜੀਆਂ ਦੇ ਨਾਲ ਜਿਹੜਾ ਇਹ ਗਰਾਊਂਡ ਹੈਗੀ ਆ ਉਸ ਸਮੇਂ ਦੇ ਦੌਰਾਨ ਗੂੰਜ ਉੱਠਦੀ ਆ, ਤੇ ਜਦੋਂ ਇਹ ਵੱਡੇ ਜਿਹੜੇ ਹੈਗੇ ਆ ਇੱਥੇ ਜੱਫੇ ਲੱਗਦੇ ਨੇ, ਵੱਡੀਆਂ ਕਬੱਡੀਆਂ ਕਰਾਈਆਂ ਜਾਂਦੀਆਂ ਨੇ। ਪਿਆਰੇ ਸਾਥੀਓ, ਵੱਧ ਤੋਂ ਵੱਧ ਇਸ ਖੇਡ ਕਬੱਡੀ ਦੇ ਨਾਲ ਵੀ ਪਿਆਰ ਕਰੋ।